ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਰਮਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਵੀਡੀਓ ਲੇਟ ਅਪਲੋਡ ਕਰਨ ਲਈ ਮੈਂ ਮਾਫੀ ਚਾਹੁੰਦੀ ਹਾਂ, ਕਿਉਂਕਿ ਮੈਂ ਠੀਕ ਨਹੀਂ ਸੀ, ਮੇਰੇ ਮਾਈਗ੍ਰੇਨ ਦਾ ਦਰਦ ਉੱਠਿਆ ਹੋਇਆ ਸੀ ਸਿਰ 'ਚ, ਇਸ ਲਈ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ। ਅਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਅੱਜ ਮੈਂ ਬਣਾਉਣ ਲੱਗੀ ਹਾਂ ਭਿੰਡੀਆਂ, ਬਾਹਰ ਤੋਂ ਤੋੜ ਕੇ ਲਿਆਈ ਸੀ ਥੋੜ੍ਹੀ ਭਿੰਡੀਆਂ, ਹਰੀਆਂ ਮਿਰਚਾਂ। ਅਤੇ ਤੁਸੀਂ ਦੇਖ ਸਕਦੇ ਮੈਂ ਭਿੰਡੀਆਂ ਚੀਰ ਲਈਆਂ ਨੇ ਅਤੇ ਇਸ ਲਈ ਲੱਤੇ ਨੇ ਅੱਧੀ ਪੌਣੀ ਟੋਕਰੀ ਮੈਂ ਪਿਆਜ਼ਾਂ ਦੀ ਕੱਟ ਕੇ ਚੀਰ ਚੀਰ ਲਈ ਆ, ਪਤਲੇ ਪਤਲੇ ਬਰੀਕ ਬਰੀਕ, ਅਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਇੱਕ ਟਮਾਟਰ। ਅਤੇ ਇਸ ਲਈ ਮੈਂ ਕੜਾਹੀ ਵਿੱਚ ਤੇਲ ਪਾ ਲਿਆ। ਤੇਲ ਮੈਂ ਥੋੜ੍ਹਾ ਜਿਹਾ ਵੱਧ ਲੈਂਦੀ ਹੁੰਦੀ ਹਾਂ ਭਿੰਡੀਆਂ ਵਾਸਤੇ, ਕਿਉਂਕਿ ਇਹ ਜਿਹੜੇ ਇੱਧਰ ਇਲਾਕੇ ਵਿੱਚ ਬਣਾਉਂਦੇ ਨੇ ਉਹ ਥੋੜ੍ਹੀਆਂ ਜਿਹੀਆਂ ਮਤਲਬ ਤੇਲ ਵੱਧ ਪਾਉਂਦੇ ਨੇ। ਅਤੇ ਹਾਲੇ ਤਾਂ ਤੇਲ ਮੈਂ ਥੋੜ੍ਹਾ ਪਾਇਆ, ਨਹੀਂ ਤਾਂ ਹੋਰ ਵੀ ਜ਼ਿਆਦਾ ਪਾਉਂਦੀ ਹਾਂ। ਡੇਢ ਦੋ ਕੜਛੀਆਂ ਮੈਂ ਪਾ ਲੈਂਦੀ ਹਾਂ ਪੂਰੀਆਂ, ਤਾਂ ਜੋ ਪੂਰੀਆਂ ਭਿੰਡੀਆਂ ਨੂੰ ਐਨ ਪੂਰੀ ਤਰ੍ਹਾਂ ਰਚ ਮਿਚ ਜਾਣ ਪੂਰੀ ਤਰ੍ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਭਿੰਡੀਆਂ ਨੇ ਲਾਲਾਂ ਜਿਹੀਆਂ ਤਾਰਾਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ ਨੇ, ਹਾਲੇ ਮੈਂ ਹੋਰ ਸੇਕ ਲਵਾਉਂਗੀ। ਥੋੜ੍ਹੀਆਂ ਜਿਹੀਆਂ ਭਿੰਡੀਆਂ ਮੈਨੂੰ ਖੜਵੀਆਂ ਪਸੰਦ ਨੇ, ਜੇ ਕੜਛੀ ਵੱਧ ਫੇਰੂੰਗੀ ਤਾਂ ਉਨਾ ਹੀ ਜ਼ਿਆਦਾ ਮਤਲਬ ਟੁੱਟਣੇ ਦਾ ਡਰ ਰਹਿੰਦਾ, ਇਸ ਲਈ ਮੈਂ ਥੋੜ੍ਹੀ ਜਿਹੀ ਹਲਕੀ ਹਲਕੀ ਘੱਟੇ ਫੇਰਦੀ ਹੁੰਦੀ ਹਾਂ। ਜਦੋਂ ਤੱਕ ਇਹ ਪੂਰੀਆਂ ਮਤਲਬ ਕਾਲਸ 'ਤੇ ਨਹੀਂ ਆ ਜਾਂਦੀਆਂ, ਪੂਰੀ ਰੜ ਨਹੀਂ ਜਾਂਦੀ ਹੈਗੀ, ਉਦੋਂ ਤੱਕ ਮੈਂ ਇਹਨਾਂ ਨੂੰ ਸੇਕ ਲਵਾਉਂਗੀ। ਇਸੇ ਲਈ ਇਹਦੇ ਵਿੱਚ ਤੇਲ ਦਾ ਵੱਧ ਰਹਿਣਾ ਜ਼ਰੂਰੀ ਹੈ ਵੀ ਤੇਲ ਜ਼ਿਆਦਾ ਤੋਂ ਜ਼ਿਆਦਾ ਪਾਇਆ ਜਾਵੇ। ਪੂਰੀ ਤਰ੍ਹਾਂ ਰਿੱਝ ਚੁੱਕੀਆਂ ਨੇ ਅਤੇ ਹੁਣ ਮੈਂ ਇਸ ਨੂੰ ਇੱਕ ਕੌਲੇ ਵਿੱਚ ਕੱਢ ਲੂੰਗੀ। ਅਤੇ ਹੁਣ ਇਸ ਵਿੱਚ ਮੈਂ ਦੁਬਾਰਾ ਤੇਲ ਪਾਉਂਗੀ ਆਪਣੇ ਪਿਆਜ਼ ਭੁੰਨਣ ਵਾਸਤੇ। ਕਈ ਲੋਕ ਕੀ ਕਰਦੇ ਨੇ, ਵਿੱਚੇ ਐਡ ਕਰ ਦਿੰਦੇ ਐਡ ਕਰ ਦਿੰਦੇ ਨੇ, ਬਟ ਮੈਂ ਭਿੰਡੀਆਂ ਨੂੰ ਲਹਿਦਾ ਭੁੰਨਦੀ ਹਾਂ ਅਤੇ ਪਿਆਜ਼ਾਂ ਨੂੰ ਲਹਿਦਾ ਭੁੰਨਦੀ ਹਾਂ। ਆਪਣੇ ਪਿਆਜ਼ ਜਦੋਂ ਬਰਾਊਨ ਜਿਹੇ ਹੋ ਜਾਣਗੇ, ਫਿਰ ਇਸ ਵਿੱਚ ਮੈਂ ਲੂਣ ਮਿਰਚ ਐਡ ਕਰੂੰਗੀ। ਥੋੜ੍ਹੇ ਜਿਹੇ ਭਿੰਡੀਆਂ ਨੂੰ ਟਾਈਮ ਵੱਧ ਲੱਗਦਾ, ਕਿਉਂਕਿ ਉਹ ਪੂਰੀ ਤਰ੍ਹਾਂ ਮਤਲਬ ਰਾਹਣੀਆਂ ਹੁੰਦੀਆਂ ਨੇ। ਪਿਆਜ਼ ਤਾਂ ਛੇਤੀ ਰਲ ਜਾਂਦੇ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿਤੇ ਲਾਲ ਵੀ ਹੋ ਚੁੱਕੇ ਨੇ। ਜਿਹੜੇ ਹਰੀ ਮਿਰਚ ਕੱਟ ਕੀਤੇ ਹੋਏ ਸੀ ਜਾਂ ਲਾਲ ਟਮਾਟਰ ਕੱਟ ਕੀਤੇ ਹੋਏ ਸੀ, ਉਹ ਹੁਣ ਇਸ ਵਿੱਚ ਮੈਂ ਐਡ ਕਰੂੰਗੀ। ਇਹ ਐਡ ਕਰਨ ਤੋਂ ਬਾਅਦ ਮੈਂ ਇਸ ਵਿੱਚ ਪਾ ਦੂੰਗੀ ਨਮਕ, ਸਵਾਦ ਅਨੁਸਾਰ ਨਮਕ, ਹਲਦੀ। ਡੇਢ ਚਮਚ ਮੈਂ ਹਲਦੀ ਦਾ ਪਾ ਦਿੱਤਾ।
ਸਵਾ ਕੁ ਚਮਚਾ ਮੈਂ ਨੂਣ ਨਮਕ ਦਾ ਪਾਇਆ ਸੀ ਸਵਾਦ ਅਨੁਸਾਰ। ਮਿਰਚਾਂ ਮੈਂ ਆਲਰੇਡੀ ਪਾ ਦਿੱਤੀ ਸੀ ਇਹਦੇ ਵਿੱਚ ਹਰੀਆਂ। ਹਰੀਆਂ ਮਿਰਚਾਂ ਪਾਉਣ ਨਾਲ ਰੰਗ ਬਹੁਤ ਹੀ ਸੋਹਣਾ ਆ ਜਾਂਦਾ। ਅਤੇ ਥੋੜ੍ਹਾ ਟਾਈਮ ਮੈਂ ਇਸ ਨੂੰ ਸੇਕ ਲਵਾਉਂਗੀ। ਹੁਣ ਜਿਹੜੇ ਸੇਕ ਲਵਾਉਣ ਤੋਂ ਬਾਅਦ ਜਿਹੜੀਆਂ ਭਿੰਡੀਆਂ ਮੈਂ ਭੁੰਨੀਆਂ ਸੀਗੀਆਂ, ਰਾੜੀਆਂ ਸੀਗੀਆਂ, ਹੁਣ ਇਕੱਠੇ ਵਿੱਚ ਮਿਕਸਅਪ ਕਰ ਦੂੰਗੀ। ਚੰਗੀ ਤਰ੍ਹਾਂ ਇਹਨੂੰ ਵਿੱਚ ਦੋਨਾਂ ਨੂੰ ਇੱਕ ਦੂਜੇ ਦੇ ਰਚਾ ਦੂੰਗੀ। ਫਲੇਵਰ ਬਹੁਤ ਸੋਹਣਾ ਲੱਗ ਰਿਹਾ। ਹੁਣ ਮੇਰੇ ਭਿੰਡੀਆਂ ਮਤਲਬ ਪੰਦਰਾਂ ਵੀਹ ਮਿੰਟ ਪੂਰਾ ਸੇਕ ਲਵਾ ਕੇ ਹੁਣ ਮੇਰੇ ਭਿੰਡੀਆਂ ਬਿਲਕੁਲ ਤਿਆਰ ਨੇ। ਅਗਰ ਤੁਸੀਂ ਇਸ ਨੂੰ ਚਾਹੋ ਤਾਂ ਢੱਕ ਕੇ ਵੀ ਰੱਖ ਸਕਦੇ ਹੋ, ਬਟ ਮੈਂ ਬਾਹਲਾ ਢੱਕ ਕੇ ਨਹੀਂ ਰੱਖਦੀ ਹੈਗੀ। ਥੋੜ੍ਹਾ ਇਸ ਨੂੰ ਨੰਗੇ ਰੱਖਦੇ ਹਾਂ ਤਾਂ ਜੋ ਇਹ ਜਿਹੜੇ ਭਿੰਡੀਆਂ ਨੇ ਇਹ ਫਿਸਣ ਨਾ, ਮਤਲਬ ਖੜਵੀਆਂ ਜਿਹੀ ਰਹਿਣ। ਮੈਨੂੰ ਖੜਵੀਆਂ ਜ਼ਿਆਦਾ ਪਸੰਦ ਨੇ।